ਹਾਂ, ਇਹ ਅਹ, ਚਾਰ ਪਿੰਡ ਆ, ਤਲਵੰਡੀ ਮਾਧੋ, ਸੋਹਲ ਖਾਲਸਾ ਤੇ ਇੱਕ ਗੱਟਾ ਮੁੰਡੀ ਕਾਸੂ, ਤਲਵੰਡੀ ਮਾਧੋ। ਇਹ ਚਾਰ ਪਿੰਡਾਂ ਨੂੰ ਇਹ ਟੈਂ- ਟੈਂਕੀਆਂ ਵੱਖ-ਵੱਖ ਪਿੰਡਾਂ ਨੂੰ ਇਹ, ਕਿਉਂਕਿ ਇਹ ਅ, ਪਾਣੀ ਦੀ ਬਹੁਤ ਜ਼ਰੂਰਤ ਆ। ਕਈ ਵਾਰ ਮੋਟਰ ਖਰਾਬ ਹੋ ਜਾਂਦੀ ਹੈ, ਕਦੇ ਅ, ਪਿੰਡਾਂ ਦੇ ਵਿੱਚ ਲੰਗਰ ਲਾਉਣਾ ਹੁੰਦਾ ਜਾਂ ਕੋਈ ਹੋਰ ਅ, ਜਗ੍ਹਾ ਜਿਹੜੀ ਹੈਗੀ ਹੈ, ਜਿਸ ਤਰ੍ਹਾਂ ਮੰਡ ਏਰੀਆ ਦੇ ਵਿੱਚ ਜਦੋਂ ਹੜ੍ਹ ਆ ਜਾਂਦਾ, ਉਸ ਵੇਲੇ ਪਾਣੀ ਦੇ ਇਹਨਾਂ ਟੈਂਕੀਆਂ ਦੀ ਬਹੁਤ ਲੋੜ ਪੈਂਦੀ ਹੈ। ਸੋ ਇਹ ਚਾਰ ਪਿੰਡਾਂ ਨੂੰ ਅੱਜ, ਵੈਸੇ ਤਾਂ ਸੌ ਦੇ ਕਰੀਬ ਟੈਂਕੀਆਂ ਅਸੀਂ ਦੇ ਚੁੱਕੇ ਹਾਂ, ਇਹ ਚਾਰ ਪਿੰਡਾਂ ਨੂੰ ਅੱਜ ਨਵੀਆਂ ਟੈਂਕੀਆਂ ਜਿਹੜੀਆਂ ਹੈਗੀਆਂ ਉਪਲਬਧ।
ਬਾਬਾ ਜੀ, ਕਿੰਨੀ ਕੁ ਲਾਗਤ ਦੀਆਂ ਟੈਂਕੀਆਂ ਵਾ?
ਇਹ ਤਿੰਨ ਲੱਖ ਬਾਹਠ ਹਜ਼ਾਰ ਦੀ ਹੈ, ਪਿਓਰ ਸਟੀਲ ਦੀ ਹੈ, ਚਾਰ ਟਾਇਰ ਆ ਬਿਲਕੁਲ ਨਵੇਂ ਤੇ ਐਨ ਅਹ, ਜਿਹੜਾ ਹੈਗਾ ਵਧੀਆ ਜਿਹੜੀ ਕੁਆਲਿਟੀ ਦੇ, ਜਿਹਨੂੰ ਨੈਸਲੇ ਵਾਲੇ ਜਿਸ ਕੰਪਨੀ ਦੇ ਕੋਲੋਂ ਅਹ, ਉਹ ਆਪਣਾ ਸਾਰੇ ਟੈਂਕਰ ਵਗੈਰਾ ਬਣਾਉਂਦੇ, ਉਸ ਅਹ, ਜਿਹੜੀ ਹੈਗੀ ਕੰਪਨੀ ਦੀ ਬਣੀ ਹੋਈ।
ਤੁਹਾਡੇ ਕੇ ਜਨਮ ਦਿਨ ਮੌਕੇ ਅੱਜ ਸੰਗਤਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਜੀ। ਅੱਜ ਦੇ ਦਿਨ ਕਾਫੀ ਉਤਸ਼ਾਹ ਦੇ ਨਾਲ ਅਹ, ਸੰਗਤਾਂ ਜਿਹੜੀਆਂ ਤੁਹਾਡੇ ਜਨਮ ਦਿਹਾੜੇ ਨੂੰ ਜਿਹੜੀਆਂ ਉਹ ਮਨਾ ਰਹੀਆਂ ਨੇ, ਕੀ ਕਹਿਣਾ ਚਾਹੁੰਦੇ?
ਜੀ ਜੀ ਅੱਜ ਦਾ ਦਿਨ ਅਸੀਂ ਅਹ, ਇੱਕ ਤਾਂ ਵਰਲਡ ਵੈਟਲੈਂਡ ਡੇ ਆ, ਦੂਸਰਾ ਅਸੀਂ ਐਜੂਕੇਸ਼ਨ ਨੂੰ ਸਮਰਪਿਤ ਹੋ ਕੇ ਮਨਾਉਂਦੇ ਆ। ਸਕੂਲ ਕਾਲਜ ਜਿੰਨੇ ਵੀ ਵਿਦਿਆਰਥੀ ਆ, ਟੀਚਰ ਆ, ਜਾਂ ਜਿਹੜੇ ਪੇਰੈਂਟਸ ਆ, ਜਾਂ ਉਹਨਾਂ ਨੂੰ ਜਿਹੜੇ ਇਹਨਾਂ ਐਜੂਕੇਸ਼ਨ ਲਈ ਡੋਨੇਟ ਕਰਦੇ ਆ ਸੇਵਾਦਾਰ, ਉਹਨਾਂ ਸਾਰਿਆਂ ਨੂੰ ਅੱਜ ਇਸ ਦਿਨ ਦੇ ਉੱਤੇ ਬੁਲਾਉਂਦੇ ਵੀ ਆ। ਉਹਨਾਂ ਦਾ ਟੀਚਰਾਂ ਦਾ ਵੀ ਸਨਮਾਨ ਕਰਦੇ ਆ ਜਿਹੜੇ ਉਹਨਾਂ ਦੇ ਵਧੀਆ ਰਿਜ਼ਲਟ ਆਉਂਦੇ ਆ, ਬੱਚਿਆਂ ਨੂੰ ਵੀ ਸਨਮਾਨ ਕਰਦੇ ਆ, ਉਹ ਜਿਹੜੇ ਦਾਨੀ ਸਿੰਘ ਉਹਨਾਂ ਨੂੰ ਵੀ ਸਨਮਾਨਿਤ ਕਰਦੇ ਆ। ਸੋ ਅੱਜ ਦੇ ਦਿਨ ਜਿਹੜਾ ਹੈਗਾ ਐਨਵਾਇਰਮੈਂਟ ਨੂੰ ਵੀ ਸਮਰਪ ਸਮਰਪਿਤ ਹੁੰਦਾ ਤੇ ਅੱਜ ਸ਼ਾਮ ਨੂੰ ਜਿਹੜਾ ਹੈਗਾ ਲੁਧਿਆਣਾ ਵਿਖੇ ਵਰਲਡ ਵੈਟਲੈਂਡ ਦੇ ਡੇ ਦੇ ਉੱਤੇ ਉੱਥੇ ਵੀ ਗੁਰਦੁਆਰਾ ਗਊ ਘਾਟ ਭੋਗ ਪੈਣਗੇ ਤੇ ਉੱਥੇ ਵੀ ਜਿਹੜੀ ਹੈਗੀ ਆ ਐਨਵਾਇਰਮੈਂਟ ਦਾ ਦਿਹਾੜਾ ਅਸੀਂ ਮਨਾਵਾਂਗੇ।